ਲੋ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਿਲੋ ਇੱਧਰ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੂੰ ਦੇਖਦਾ ਜੀ ਮੰਮੀ,
ਜੀਰੀ ਤਾਂ ਦਿਖਦੀ ਆ, ਗਰਮੀ ਵੀ ਦਿਖਦੀ ਆ।
ਗਰਮੀ ਤਾਂ ਹੋਈ ਹੋ ਆ।
ਉਹ ਉਹ ਜੀਰੀ ਤੇ ਬਣਾ ਦਿਖਾ, ਜਿਹੜੀਆਂ ਨੇ ਡੋਲਾਂ ਫੂਕੀਆਂ ਨਾਲੇ ਧਾਨ ਫੂਕੇ।
ਹੂੰ ਆ ਦੇ ਲੈ ਦਹਾਂ ਕਿਵੇਂ ਫੂਕ ਹੋ ਜਾਂਦੇ ਯਾਰ।
ਉਹ ਇਹਦਾ ਮਾੜਾ ਮੋਟੇ ਦਾ ਹੀ ਫੂਕੇ ਹੋ ਜਾਂਦਾ ਯਾਰ। ਮੈਂ ਤੂੰ ਮੇਰੇ ਪੇ ਕੇਸ ਕਰੂੰਗਾ।
ਚਲੋ
ਹਾਂ ਹਾਂ,
ਕੇਸ ਤੋੜੋ ਕਰਨਾ ਆ ਦੇ ਕਿੱਥੇ ਤੱਕ ਫੂਕਤੀ
ਉਹ ਕਿਤੇ ਨਹੀਂ ਚੱਕਿਆ ਕਰਦਾ। ਭਾਫ ਆਈ ਨਾ ਮਾੜੀ ਜਿਹੀ, ਉਹਦੇ ਨਾਲ ਕੰਮ ਹੋ ਜਾਂਦਾ। ਮਾੜੀ ਜਿਹੀ ਭਾਫ ਆ ਗਈ ਬਸ ਫਿਰ ਹਵਾ ਉਹ ਇੰਨੀ ਭਾਫ ਦਾ ਪੰਪ ਉਈਓ ਬਣਾ ਦਿੰਦਾ ਸਾਲਾ, ਹੈ ਕਿ ਨਹੀਂ?
ਬਾਊ ਦੇ ਬਾਊ ਭਾਫ ਨਹੀਂ ਕੰਮ ਕਰਤਾ ਬਸ।
ਉਹ ਇਹ ਨਾ ਹਵਾ ਚ ਉਹੀ ਉੱਡ ਜਾਂਦੀ ਆ।
ਹੋਰ ਉਹ ਹਵਾ ਵੀ ਨਾ ਚੱਲੇ ਜਾਏ, ਉਈਓ ਭਾਫ ਬਣ ਜਾਂਦੀ ਉਹਦੀ
ਉਹ ਤਾਂ ਹੈ ਹੀ ਆ।
ਯਾਰ।
ਜਿਹੜੀ ਦੂਈ ਨੂੰ ਲੈ
ਮੈਂ ਬਾਈ ਕੱਟ ਵਾਲੀ ਨਾਲ ਨਹੀਂ ਕਰਦਾ ਇਹ।
ਬਾ ਕੱਟ ਕੇ ਜ਼ਿਆਦਾ ਲੈਂਦੀ ਹੱਥ ਕਰਕੇ ਫਿਰ।
ਲੈ ਕਿੱਥੇ ਲੰਦੀ ਯਾਰ, ਨੀਵੀਂ ਰੱਖ ਕੇ ਕੱਟ ਵਾਲੀ ਕਿੱਥੇ ਨਹੀਂ।
ਲੈ
ਗੋਲ ਕਰਦਾ ਹੁਣ
ਮੈਂ ਤਾਂ ਗੋਲ ਨਾ ਕਰਦਾ,
ਉਹਦੀ ਭਾਫ ਹੀ ਨੇ ਉੱਚੀ ਰੱਖ ਕੇ ਮਾਰਤੀ, ਚੱਕਦਾ ਉਹਨੇ।
ਗੋਲ ਤਾਂ ਇਹਨਾਂ ਚੱਕਦੀ ਨਹੀਂ ਯਾਰ।
ਉਹਦੀ ਭਾਫ ਬਣ ਜਾਂਦੀ ਬਾਈ।
ਆ ਉੱਚਾ ਚੱਕ ਲਿਆ ਜ਼ਿਆਦਾ।
ਹਾਂ ਜੀ, ਭਾਫ ਬਣਦੀ ਆ ਉਹਦੀ। ਫੇਰ ਵੀ ਮੈਂ ਐਂ ਰੱਖਿਆ, ਰੁਕ ਰੁਕ ਮਾੜਾ ਜਿਹਾ ਐਂ ਰੱਖਿਆ।
ਜੀਰੀ ਜੀਰੀ ਤਾਂ ਦੇਖ ਲੈ ਕਾਲੀ ਕਰੀ ਪਈ ਨਾਗਣੀ ਵਾਂਗੂ।
ਇਹ ਵੀ ਤਾਂ ਮੇਰੀ ਗੱਲ ਸੁਣ ਲੈ, ਇਹ ਵੀ ਤਾਂ ਪੰਜ ਸਾਲ ਬਾਅਦ ਹੀ ਤਾਂ ਲੱਗੇ ਹੋਣੇ ਉਰੇ।
ਪੰਜ ਤੇ ਵੀ ਜ਼ਿਆਦਾ।
ਫੇਰ
ਜੀਰੀ ਬਹੁਤ ਵਧੀਆ ਖੜੀ ਹੈ। ਪੀ ਆਰ ਇੱਕ ਸੌ ਛੱਬੀ ਬੀਜ ਹੈ ਜੀ, ਪੀ ਆਰ ਇੱਕ ਸੌ ਛੱਬੀ।
ਇੱਕ ਸੌ ਛੇ ਹਨਾ ਬਈ।
ਹੂੰ ਜੀਰੀ ਕੰਮ ਦੀ ਆ,
ਹੁਣ ਇੱਥੇ ਰਹੋ ਮੰਮੀ।
ਨੀਵਾਂ ਬੂਝਾ ਕੋਈ ਨਹੀਂ ਹੈਗਾ।
ਹਾਂ ਮੰਮੀ,
ਆ ਛੱਬੀ ਦੀ ਨਿਸ਼ਾਨੀ ਹੈ ਜਿਹੜਾ ਉੱਪਰੋਂ ਡੱਕਾ ਜਿਹਾ ਵੱਧਦਾ ਹੁੰਦਾ। ਹਾਂ ਹਾਂ,
ਹੂੰ ਕੋਈ ਬੂਝਾ ਨੀਵਾਂ ਨਹੀਂ ਇਹਦੇ ਚ, ਕਿਰਪਾ ਹਲੇ ਜੀਰੀ ਵਧੀਆ ਖੜੀ ਆ ਫਿਲਹਾਲ।
ਹੁਣ ਇਹਦੇ ਚ ਬੂਝਾ ਨਹੀਂ ਮੈਂ ਗਿਆ ਹੁਣ।
ਹੂੰ
ਹੁਣ ਤਾਂ ਇਹਦਾ ਟਾਈਮ ਲੰਘ ਗਿਆ,
ਲੱਗੀ ਵੀ ਵੀ ਬਾਈ ਆ ਇੱਕ ਜੁਲਾਈ ਦੇ ਗੇੜ ਮਾਂ।
ਅਜੇ ਪੱਚੀ ਦਿਨ ਹੋਏ ਇਹਨੂੰ।
ਹਾਂ, ਤੀਹ ਤਰੀਕ ਨੂੰ ਤਾਂ ਮੈਂ ਪਰਲੀ ਲਾਈ ਆ, ਉਹ ਤੇ ਬਾਅਦ ਲਾਈ ਆ ਕੇ ਮੈਂ ਇਹ
ਅੱਜ ਮੇਰੇ ਵਾਲੀ ਨੂੰ ਹਲੇ ਮਹੀਨਾ ਹੋਇਆ ਉਹਨੂੰ।
ਫੇਰ ਇਹਦੇ ਤੇ ਬਾਅਦ ਚ ਲੱਗੀ ਕਿਤੇ।
ਆ ਉਹਦੇ ਤਾਂ ਬਾਅਦ ਚ ਲੱਗੀ ਆ।
ਫੇਰ
ਕੱਲ ਨੂੰ ਪੰਪ ਚੱਕ ਕੇ ਆਉਣਾ ਪੈਣਾ ਹੱਥ ਵੀਰ।
ਇਹਨੂੰ ਪੱਚੀ ਵੀ ਨਹੀਂ ਹੋਏ ਹੋਣੇ, ਵੀਡੀਓ ਕੱਢ ਕੇ ਦੇਖਦੇ ਆ ਕਿੱਦਣ ਲੱਗੀ ਆ।
ਕਾਹਦਾ ਕਾਹਦਾ ਪੰਪ?
ਇਹਨੂੰ ਇਹ ਆਪਾਂ ਨੇ ਮ- ਮੰਨ ਕੇ ਚੱਲ ਮੰਡ ਤੇ ਬਾਅਦ ਲਾਈ ਹੈ ਨਾ,
ਪੰਪ ਦਾ
ਹੂੰ
ਪਰਲੇ ਪਲਾਟ ਤੇ ਬਾਅਦ ਲਾਈ ਹੈ ਇਹ,
ਮੈਨੂੰ ਨਹੀਂ ਪਤਾ।
ਉਹ ਤੇ ਬਾਅਦ ਚ ਲੱਗੀ ਆ।
ਉਹਦੇ ਬਾਅਦ ਲੱਗੀ ਹੈ, ਉਹਦੇ ਬਾਅਦ ਲੱਗੀ ਹੈ। ਇਹਦਾ ਇੱਥੇ ਖੇਤ ਤਾਂ ਦੇਖ ਤੂੰ ਕਿੰਨਾ ਤਕੜਾ ਦਾ ਹੁਣ।
ਉਹ ਆਏ ਤੇ ਵੀਡੀਓ ਕੱਢ ਕੇ ਦੇਖ ਲਈ ਤੇਰੇ ਕੋਲ।
ਉਹ ਇੱਕ ਸਾਰ ਖੜੀ ਸੀ, ਬੰਦੇ ਕਹਿੰਦੇ ਕਹਿੰਦੇ ਬਾਈ ਜੀਰੀ ਬਹੁਤ ਕੰਮ ਦੀ ਚੱਲੀ। ਮੈਂ ਬਾਪੂ ਨੇ ਫੂਕਤੀ ਸਾਈਡਾਂ।
ਲੈ ਆਪਣੀ ਤਾਂ ਹਿੱਡਾ ਫੂਕਦੀ।
ਪਹਿਲਾਂ ਕੇਸ ਕਰ ਲੈ ਇਹਦੇ ਪਰ।
ਹੂੰ ਇਹ ਗੱਲ ਆਪਣੀ
ਆ YouTube ਵਾਲੇ ਦੱਸ ਦਿਓ ਜੀ, ਬਾਪੂ ਤੇ ਹੁਣ ਮਾੜੀ ਮੋਟੀ ਵੱਜ ਗਈ ਹੁਣ ਕਦੇ।
ਹੁਣ ਬਈ- ਹੁਣ ਮੇਰੀ ਗੱਲ ਸੁਣ, ਹੁਣ ਹੁਣ ਬੰਨ ਪਰ ਸਪਰੇਅ ਕਰਨੀ ਆ ਉਹ ਪਰ
ਆ ਦੇਖੀ ਲੱਗ ਲੱਗ
ਹੂੰ
ਬਾਈ ਮਾਰ ਨਹੀਂ ਰਹਿਣ ਦੇ, ਸਾਫ਼ ਹੋ ਗਿਆ ਭਈਏ ਦੀ ਸਾਫ਼ ਕਰਾ ਦੀ।
ਉਹਨੂੰ ਕਹਿੰਦਾ ਉਹ ਨਹੀਂ
ਬੰਨ ਉਸ ਟਾਈਮ ਮਾਰੀ ਜਾਂ ਹਵਾ ਪਰਾਂ ਦੀ
ਹਾਂ ਪਰਾਂ ਦੀ ਆਉਂਗੀ।
ਆਹ ਚੱਲਦੀ ਆ ਦਿੱਕ ਪਛਵਾ ਚੱਲਦੀ ਰੋਜ਼।
ਹਾਂ ਨਹੀਂ ਅੱਧ ਖੇਤ ਤੱਕ ਆਉਣੀ ਆ।
ਉਹ ਨਹੀਂ, ਰੋਜ਼ ਪਛਵਾ ਚੱਲਦੀ ਹੈ ਇੰਜਣ ਵਾਲਾ ਪੰਪ ਨਾਲ ਉਹ ਉੱਪਰ ਹੋਣਾ ਬੂਟਾ ਚੱਕਣ।
ਉਹ ਇੰਜਣ ਵਾਲੇ ਨੂੰ ਬੈਟਰੀ ਵਾਲਾ ਲੈਣੀ, ਬੈਟਰੀ ਵਾਲੇ ਨੇ ਬਹੁਤ ਦੂਰ ਮਾਰ ਦੇਣੀ, ਇੰਜਣ ਵਾਲੇ ਦਾ ਜ਼ਿਆਦਾ ਭਾਅ ਬਣਾ ਦੇਣੀ।
ਨਹੀਂ ਇੰਜਣ ਨਹੀਂ ਨਹੀਂ ਮਾਰਨੀ ਬੰਮੇ, ਤੂੰ ਦੇਖੀ ਤੂੰ।
ਉਹ ਇੰਜਣ ਵਾਲੇ ਨੇ ਜ਼ਿਆਦਾ ਭਾਅ ਬਣਾ ਦੇਣੀ, ਇੰਜਣ ਵਾਲੇ ਨੇ।
ਉਹ ਬਾਬੇ ਰਹਿਣ ਦੇ ਬੰਨੇ ਤੇਰੇ ਮੂਹਰੇ ਹੱਥ ਫੂਕੇ ਨਾ ਦਈ ਜੀਰੀ, ਰਹਿਣ ਦੇ ਲੋੜ ਨਹੀਂ।
ਬੈਟਰੀ ਵਾਲੇ ਨੇ ਵੀ ਅੱਠ ਦਸ ਫੁੱਟ ਮਾਰਦਾ ਬੈਟਰੀ ਵਾਲਾ।
ਤੇ ਨਾਲੇ ਯਾਰ ਸਾਨੂੰ ਕਿਆ ਕਹਿੰਦਾ ਬੰਨ ਪਰ ਉੱਪਰ ਆਪਣੀ ਯਾਰ ਤੂੰ ਆਪਣੇ ਨਾਲ ਸਾਫ ਮਾਰ ਲੈ, ਨਾਲ ਸਾਫ ਹੋ ਕੇ ਇੱਕ ਵਾਰ
ਉਹ ਤਾਂ ਵਿੱਚ ਨੂੰ ਐਨੀ ਫੇਲ ਪਾਉਂਦਾ।
ਆਪਣੇ ਨਾਲ ਤਾਂ ਮਾਰਿਆ ਇਹ ਅੱਜ ਉਹ ਲੱਗਦੀ ਮਾਰੀ ਵੀ ਹੈ ਨਾ।
ਫੇਰ ਵੱਜ ਜੂ, ਬਸ ਫੇਰ ਲੋੜ ਹੀ ਨਹੀਂ ਹੈਗੀ।
ਉਹ ਮਾਰਤੀ ਮੈਂ ਥੱਲੇ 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 ਥੱਲੇ।
ਆਹ
ਹੂੰ ਉਹ ਬਾਜਰਾ ਫੂਕਿਆ ਉਹ ਉਹਦੇ ਪਰਲੇ ਪਾਸੇ ਦੇਖਦਾ।
ਉਹ ਇਹ ਤਾਂ ਕਿਹੜਾ ਉਹ ਤਾਂ ਕੱਖ ਜਿਹਾ ਖੜਾ ਦਾ ਦੂਜਾ ਜਾਂ ਉਹਦੇ ਮਾਰੀ ਮੈਂ ਭੰਗ ਜੀ ਖੜੀ ਸੀ ਉਹਦੇ ਪਾ ਮਾਰੀ ਹੈ।
ਹਾਂ
ਮਾਮਾ ਪਾਣੀ ਦੀ ਲੋੜ ਨਹੀਂ ਪੈਣੀ ਉਰੇ ਹੁਣ, ਰੋਪੇ ਰੇਤੇ ਓਏ ਰੋਪੇ
ਹੂੰ
ਇੱਥੇ ਪਾਣੀ ਦੀ ਕਿਆ ਲੋੜ ਆ?
ਹੁਣ ਹੁਣ ਨਹੀਂ ਉਰੇ ਪਾਣੀ ਦੀ ਲੋੜ ਪੈਣੀ।
ਛੱਬੀ ਦਾ ਇਹ ਵੀ ਬੂਝਾ ਬਸ ਉਹੀ ਅੱਠ ਦਸ ਡੱਕੇ ਕਰਦਾ ਇਹ,
ਬਸ ਉੱਪਰ ਤੇ ਇਹਦਾ ਦੀ ਬਹੁਤ ਹੀ ਤਕੜੀ ਆ।
ਬਸ
ਉੱਪਰ ਤੇ ਪੱਤਾ ਫਲਾਵਰ ਜੀ ਕਰਦਾ ਹੈਗਾ।
ਹੂੰ ਨਾ ਸਾਈਡ ਹੈਗੀ ਵੀ, ਸਾਈਡ ਹੈਗੀ ਵੀ ਹੌਲੀ ਥੋੜੀ ਜਿਹੀ ਇਹ।
ਛੱਬੀ ਜੜਾ ਘੱਟ ਕਰਦੀ ਹੈ। ਇਹ ਕਹਿੰਦਾ ਪੂਛਾ ਪਾਸ਼ਾ ਹੋ ਗਈ, ਪੀ ਆਰ ਪੀ ਆ
ਉਹ ਸਾਈਡ ਤੇ ਕਿੰਨੀ ਤਕੜੀ ਹੈ, ਵਿੱਚ ਗੱਭੇ ਤੇ ਤਕੜਾ ਹੈ। ਆਹ ਸਾਈਡ
ਆ ਵੀ ਦੇਖ ਲੈ ਕਿੰਨਾ ਤਗੜਾ, ਜਿੱਥੇ ਚਾਰ ਪੰਜ ਡੱਕੇ ਲਾਏ ਵੀ ਆ।
ਪੰਜ ਇੰਨੀ ਮੁੱਠੀ ਸੀ।
ਹੂੰ
ਮੈਂ ਕਿਹਾ ਇਹ ਗੱਲ ਲਾਉਂਦੇ, ਮੈਂ ਕੋਈ ਫਾਇਦਾ ਨਹੀਂ।
ਹੋਈ ਗਿਆ।
ਮੈਂ ਕਿਹਾ ਇੱਥੇ ਤੇ ਬਿਮਾਰੀ ਸਟਾਰਟ ਹੋਣੀ ਜ਼ਿਆਦਾ।
ਹਾਂ, ਇਹ ਤੇਲਾ ਪੈਣਾ, ਇਹ ਚ ਤੇਲਾ ਪੈਣਾ, ਇਹ ਚ ਤੇਲਾ ਪੈਣਾ।
ਮੈਂ ਜਾਂ ਬਿਮਾਰੀ ਸਟਾਰਟ ਹੋਣੀ ਹੈ ਭਾਈ ਤੇ ਹੋਣੀ ਹੈ। ਭਈਆਂ ਨੂੰ ਕਿਹਾ ਤਾਂ ਮੈਂ, ਕਹਿੰਦਾ ਨਹੀਂ ਸਰਦਾਰ ਜੀ, ਕਹਿੰਦੇ ਜੇ ਡੱਕਾ ਸੁੱਕ ਗਿਆ ਕਿਤੇ, ਕਹਿੰਦੇ ਉਰੇ ਤੇ ਪੱਟ ਕੇ ਲਾ ਦਿਓ।
ਲੈ ਆ ਹੁਣ ਇਹਦਾ ਹੈ ਉਹ ਨਹੀਂ, ਆਦੇ ਕੋਲੇ ਨਹੀਂ ਹੈਗਾ ਉਹਦੇ,
ਮੈਂ ਕਿਹਾ ਕਿਹੜੇ ਨੇ ਲਾਉਣੇ ਪੱਟ ਕੇ ਫੇਰ ਉਹ ਨਹੀਂ ਹੈਗਾ ਇੱਕ,
ਹੂੰ
ਉਹ ਨਹੀਂ ਹੈਗਾ ਹੁਣ
ਮੈਂ ਕਿਸੇ ਨੇ ਨਹੀਂ ਲਾਉਣੇ ਇਹ ਪੱਤਾ ਲਵੇ ਅਸੀਂ ਨੂੰ ਪੈਣੀ ਪੈਣਾ ਸਭ ਤੇ ਜਿੱਥੇ ਹੋਊਗੀ ਨਾ ਤੋਤੇ ਨੂੰ ਇਹਨੇ ਖਾਣਾ, ਬਿਮਾਰੀ ਇਹਨੂੰ ਪੈਣੀ ਪਹਿਲਾਂ।
ਤੋਤਾ ਇਹਨੂੰ ਖਾ ਗਿਆ, ਦੇਖ ਲੈ।
ਹਮ ਜੜ ਮਾ ਦੇਣੀ ਨਾ ਹੈ।
ਸਪਰੇਅ ਕਰ ਦੇਣੀ ਰੱਖੀ ਵੀ ਲਿਆ ਕੇ ਕੱਲ ਨੂੰ ਉੱਥੇ ਸਾਰੇ ਪਰ ਸਪਰੇਅ ਕਰਾ ਦੇਣੀ ਕੱਲ ਨੂੰ, ਇਹਦੇ ਪਰ ਕਰਾ ਦੇਣੀ, ਨਿਮਾਣ ਚ ਕਰਾ ਦੇਣੀ, ਮੰਡ ਚ ਕਰਾ ਦੇਣੀ ਕੱਲ ਨੂੰ, ਤੇ ਇਹ ਰਹਿੰਦੇ ਆ।
ਇਹ ਰਹਿੰਦੇ ਆ ਲਿਖੇ ਨਾ ਆਹੋ, ਇਹਦੇ ਰਹਿੰਦੇ ਆ ਚਾਰ ਪੰਜ ਕਿੱਲੇ।
ਮੈਂ ਕਰ ਦੇਣੀ ਲਿਆ ਕੇ ਰੱਖੀ ਵੀ ਤੇਲੇ ਵਾਲੀ, ਪੰਜ ਕਿੱਲਿਆਂ ਤਾਂ ਕਰਤੀ ਸੀ।
ਪੰਜ ਕੈ ਰਹਿ ਗਏ, ਚਾਰ ਪੰਜ ਛੇ, ਛੇ ਕਿੱਲੇ, ਛੇ ਸੱਤ ਕਿੱਲੇ ਦਾ ਰੇਟ ਰਹਿੰਦਾ ਆ ਜਾਂ ਅੱਠ ਦਾ ਹੀ ਰਹਿੰਦਾ ਜਾਂ ਪੰਜ ਪਰੇ ਹੋਈ ਆ ਜਾਂ ਫੇਰ
ਹੂੰ ਹੂੰ
ਜੇ ਨਹੀਂ ਹੈਗੀ ਤਾਂ ਰੁਕ ਜਾਓ ਹੋਰ ਹਲੇ, ਕਾਹਨੂੰ ਕਰਦੇ ਆ, ਜਦ ਬਿਮਾਰੀ ਤਾਂ ਹੈ ਨਹੀਂ, ਜ਼ਰੂਰੀ ਪੰਗਾ ਲੈਣਾ।
ਹੈ। ਆਹੋ ਥੋੜੇ ਦੋ ਚਾਰ ਦਿਨ ਹਟ ਕੇ ਕਰ ਤਾਂ ਆਏ ਨਹੀਂ।
ਜੇ ਤੈਨੂੰ ਇੱਕ ਵੀ ਬੂਝਾ ਦਿਖੂਗਾ ਜਾਤੇ ਬਾਅਦ ਕਰ ਲਈ, ਉਹੀ ਤਾਂ ਫਾਇਦਾ, ਕਿਆ ਫਾਇਦਾ ਉਹੀ ਵਿਹਲਾ।
ਹੂੰ ਹੁਣ ਤਾਂ ਹੋਣਾ ਹੀ ਨਹੀਂ, ਕਿਰਪਾ ਹੀ ਆ ਮਾਲਕ ਦੀ। ਉਹ ਹੁਣ ਨਹੀਂ ਪੈਂਦੀ ਹੈਗੀ ਫਿਰ ਠੀਕ ਹੈ।
ਉਹਨੇ ਸਮਾਂ ਬਿਮਾਰੀ ਉਹ ਪਾਉਣੀ ਆ ਗਰਮੈਸ਼ ਨੇ, ਤੇਲੇ ਵਾਲੀ ਨੇ।
ਉਹ ਟਾਈਮ ਹੀ ਤਾਂ ਉਹਨਾਂ ਕੇ ਬਸ ਉਹ ਦਸ ਵੀਹ ਦਿਨ ਦਾ ਹੀ ਫਰਕ ਤਾਂ ਬਸ।
ਹਾਂ, ਰਹਿਣ ਦੇ, ਉਹੀ ਕਾਹਨੂੰ ਖਰਚਾ ਵਧਾਉਣਾ ਵਿਹਲਾ। ਜੇ ਤੈਨੂੰ ਲੱਗਿਆ ਵੀ ਕੋਈ ਬੂਝਾ ਛੋਟਾ ਹੈਗਾ ਫੇਰ ਆਪਣੀ ਸਪਰੇਅ ਮਾਰ ਲਈ, ਨਹੀਂ ਕਾਹਨੂੰ ਪੰਗਾ ਲੈਂਦਾ ਉਹੀ ਵਿਹਲਾ।
ਹੂੰ
ਇਹੀ ਸਪਰੇਅ ਤੂੰ ਵੀਹ ਕੁ ਦਿਨ ਤੱਕ ਕਰਦੀ ਜਿਆਦਾ ਨਾ ਉਹ ਵੀ ਜਾ ਜਾਣਾ, ਕਿਉਂਕਿ ਮਹੀਨੇ ਦੀ ਤਾਂ ਹੋਈ, ਮੈਂ ਜਿਹੜਾ ਪੱਚੀ ਦਿਨ ਦੀ ਹੋਈ ਆ, ਮਹੀਨੇ ਦੇ ਬਾਅਦ
ਜ਼ਿਆਦਾ ਵੀ ਖੇਤ ਪਾਇਆ ਮੈਂ ਗੁਰਿੰਦਰ ਜਿੰਨਾ ਦਾ ਥੋੜੀ ਜਿਹਾ ਬੜਾ ਹੋਊਗਾ ਜਾਂ ਇਹ ਚਾਲੂ ਕਰਿਆ ਖੇਤ ਉੱਚਾ ਨੀਵਾਂ ਹੁੰਦਾ ਤਾਂ।
ਯਾਰ ਯਾਦ
ਹਾਂ ਮੈਨੂੰ ਪਤਾ ਹੈ, ਛੋਟਾ ਜਿਹਾ ਤਾਂ ਮੈਂ ਜਦ ਹੈ ਬਈ ਆ ਖੇਤ ਮੈਂ ਸਾਡੇ ਵੇ ਗੱਬੇ ਗੱਬੇ ਤਾਂ ਲਾਏ ਤੋਂ ਵੀ ਮੀਂਹ ਦੇ ਪਾਣੀ ਨਾਲ ਬੋਰ ਵੀ ਨਹੀਂ ਤਾਂ ਉਰੇ
ਜਦ ਤੱਕ ਟਾਈਮ ਆਈ ਨਹੀਂ ਤਾਂ ਹੁੰਦਾ ਗਾ, ਪੁਲ ਨਹੀਂ ਤਾਂ ਹੁੰਦਾ ਉੱਥੇ ਤੇ ਚੜਾਈ ਚੜਿਆ ਕਰਦੇ ਤੇ ਜਿੱਥੇ ਉਹ ਖੋਖਾ ਖੜਾ ਉੱਥੇ ਤਾਂ ਭੈਣੀ ਵਾਲੇ ਅੱਡੇ ਤੇ ਅੱਡਾ ਟੱਪ ਕੇ ਆਏ ਹੁੰਦੀ ਸੀ ਚੜਾਈ
ਕਿਆ ਲਓ ਉਹ ਤਾਂ ਵੀ ਕਹਾਂ ਤੀ। ਹਾਂ ਉੱਥੇ ਤੇ ਕਹਾਂ ਤੀ ਆ ਤਾਂ ਬਾਅਦ ਵਿੱਚ ਇਹਦਾ ਫੇਰ ਬਹੁਤ ਬਹੁਤ ਬਾਅਦ ਬਣੀ ਹੈ। ਉੱਥੇ ਤਾਂ ਸਿੱਧੀ ਹੁੰਦੀ ਸੀ ਐ ਬੰਨ ਨੂੰ
ਉੱਥੇ ਤੇ ਸਾਈਕਲ ਛੱਡਣਾ, ਉਹ ਚੱਕੀ ਕੋਲ ਆ ਕੇ ਖੜਦੇ ਤੇ
ਚੱਕੀ ਉਹ ਖੜਦਾ ਤਾ, ਹੁਣ ਵੀ ਚੱਕੀ ਕੋਲੇ ਖੜਦਾ
ਖੜ ਤਾਂ ਹੁਣ ਵੀ ਜਾਣਾ, ਜ਼ਿਆਦਾ ਚੜਾਈ ਤਰਾਈ ਜ਼ਿਆਦਾ ਸੀ।
ਜਾਂ ਬਰਾਬਰ ਜੀ ਤਾਂ ਐ। ਇਹ ਉੱਚੇ ਨੀਵੇਂ ਹੁੰਦੇ ਤੇ ਆਪੇ ਤਾਂ ਲਾਏ ਤੇ ਅਸੀਂ, ਆਪੇ ਝਾੜੇ ਤੇ ਇਹਦੇ ਚ ਛੋਟੇ ਜਿਹੇ ਛੋਟੇ ਜਿਹੇ ਅਸੀਂ ਜਦ ਗੱਡੇ ਪਰ ਲੈ ਕੇ ਗਏ ਤੇ ਲੱਦ ਕੇ ਉਰੇ ਤੇ।
ਹੂੰ
ਹੁਣ ਦੇਖ ਲੈ ਸਾਲੀ ਕਹਾਂ ਤੇ ਕਹਾਂ ਜੇ ਸੰਦ ਭਾਂਡਾ ਬਣੇ ਆ ਸਾਲੀ।
ਉਧਰੋਂ ਤੰਗ ਹੋ ਗਿਆ ਬੈਠਾ।
ਆ ਗਿਆ ਆ ਗਿਆ ਆ ਗਿਆ
ਮੱਛਰ ਤਾਂ ਹੀ ਲੜਦਾ। ਆ ਗਏ ਆ ਗਏ ਪੁੱਤ, ਆ ਗਏ ਆ ਗਏ ਆ ਗਏ ਬਸ
ਇਹ ਕੀੜੀਆਂ ਦੀ ਬਾਰਡਰ ਦਾ
ਆ ਗਿਆ। ਚਲੋ
ਆ
ਰੋਕਣ ਲੱਗ ਗਿਆ
ਦੇਖਦੇ ਆ।
ਗਏ ਆ ਗਏ ਲੈ ਆ ਗਏ ਆ ਗਏ।
ਲੈ।
ਚੱਲ ਚੱਲ ਮੋਟਰ ਪਰ ਚੱਲਦੇ ਆ, ਚੱਲ ਚੱਲੀਏ ਫਿਰ ਯਾਰ, ਗਰਮੀ ਬਹੁਤ ਹੈ ਕਣਕ ਦਾ ਉਹ।
ਆ ਗਏ ਆ ਗਏ ਆ ਗਏ।
ਚੱਲ ਫਿਰ ਚੱਲ ਪੁੱਤ ਚੱਲ।
ਭਾਜੀ ਵਾਹ।
ਵਾਹ ਜੀ ਵਾਹ, ਬੰਦਾ ਥੋੜਾ ਕੀੜੀਆਂ ਦੀ ਬਹੁਤ ਡਰਦਾ।
ਉਹ ਕੀੜੀਆਂ ਤੇ ਡਰਨਾ ਥੱਲੇ ਹੈ, ਉਹ ਫਲੀਆਂ ਕੀੜੀਆਂ ਬਹੁਤ ਐ।
ਹੂੰ, ਕੀੜੀਆਂ ਦੇ
ਲੈ ਡਰੀਦਾ ਥੋੜਾ ਹੁੰਦਾ ਯਾਰ,
ਜੱਟਾਂ ਦੇ ਪੁੱਤਰ ਥੋੜਾ ਡਰਦੇ ਹੁੰਦੇ ਆ। ਉਹ ਪੁੱਤ
ਡਰਦਾ ਹੀ ਬਹੁਤ ਹੈ।
ਕਹਿੰਦਾ ਜੀ ਕੀੜੀਆਂ ਥੱਲੇ ਕੀੜੀਆਂ ਕੀੜੀਆਂ।
ਗਰਮੀ ਮੰਨਦਾ ਗਰਮੀ।
ਇਹਨੂੰ ਜੇ ਬਾਹਰ ਨੂੰ ਨਾ ਲਿਆਈਏ ਫਿਰ ਫੋਨ ਦੇਖੀ ਜਾਂਦਾ ਇਹ।
ਇਹ ਫੋਨ ਤਾਂ ਗਲਤ ਗੱਲ ਆ, ਇਹ ਤਾਂ ਬਾਹਰੇ ਚੰਗਾ ਹੈ।
ਫੇਰ ਤਾਂ ਬਾਹਰ ਕੱਢ ਇਹਨੂੰ, ਖੇਲ ਖੇਲ ਤਾਂ ਖੇਲੀ ਜਾਵੇ ਬਾਹਰ ਨਿਆਣਾ, ਉਹ ਠੀਕ ਹੈ, ਠੀਕ ਨਹੀਂ ਗੱਲ?
ਹੂੰ
ਫਿਰ ਫੋਨ ਦੇਖੀ ਜਾਣਾ ਇਹਨੇ।
ਹੂੰ ਫੋਨ ਦੇ ਤਾਂ ਪੰਗੇ ਆ ਹਾਏ,
ਘੁੱਗੜ ਹਾਂ ਕਹਿੰਦਾ ਇਹਨਾਂ ਦਾ ਵੀ ਆ ਸਿੱਧਾ ਜਿਹਾ ਰਹਿ ਗਿਆ ਸਾਲਾ ਨਾ
ਬੂਟਿਆਂ 'ਚ ਆਹੀ ਕੁ ਹੁੰਦਾ ਬਾਈ।
ਬੂਟੇ ਦਬਾ ਲੈਂਦੇ ਆ।
ਤੈਨੂੰ ਸਾਲਾ ਆਹੀ ਹੈ, ਬੂਟਾ ਦਬਾ ਲੈਂਦਾ।
ਇੱਧਰ ਆਹ ਛੋਰਾ ਬਹੁਤ ਹੈ ਨਾ ਬੂਟਿਆਂ ਦਾ ਉੱਧਰ ਨੂੰ।
ਆ ਆ ਪਹਿਲਾਂ ਲੱਗੇ ਵੇ ਆ।
ਹੂੰ,
ਹੂੰ
ਠੀਕ ਹੈ ਮੰਮੀ ਜੀ ਦੀ।
ਉਹਨਾਂ ਦਾ
ਜੀਰੀ ਤਾਂ ਠੀਕ ਆ ਹੁਣ, ਬਾਕੀ ਪੱਕਣ ਪਤਾ ਲੱਗ ਜਾਣਾ।
ਉੱਥੇ ਜਿੱਥੇ ਤੇਰਾ ਮੈਂ ਕਹਿੰਦਾ ਵੀ ਬਗਰਾਬੀ ਦਲਾ ਮਾਰਿਆ ਤਾਂ
ਜ਼ੀਰੋ
ਹੂੰ
ਆਲਣਾ ਬਣਾਇਆ ਵਾ, ਚਾਰ ਆਂਡੇ ਪਏ ਐ ਤੂੰ ਤੋਂ ਪਰ ਜਿਹੜਾ ਤੂੰ ਤੇ ਖੜਾ ਉੱਤੇ।
ਕਿੱਥੇ ਪਰਾਂ
ਹਾਂ, ਉਹ ਤੇ ਉਰਲੇ ਪਾਸੇ ਖੜਾ ਨਹੀਂ ਮੋਟਰ ਦੇ ਮੂਹਰੇ, ਉਹਦੇ ਪਰ ਨੀਵਾਂ ਜਾਈ ਤੂੰ ਤਾਂ ਚਾਰ ਆਂਡੇ ਪਏ ਉੱਥੇ ਵਾਲੀ ਕੁੜ ਕੁੜ ਕਰੀ ਜਾਵੇ।
ਉਹਦੇ ਪਰ ਹੈ,
ਲਾਲ ਚੁੰਝ ਵਾਲੀ ਜਿਹੜੀ ਧਾਨ ਵੜਦੀ ਐ, ਉਹ ਲਾਲ ਚੁੰਝ ਵਾਲੀ ਵੜਦੀ ਧਾਨ।
ਉਹ ਉੱਥੇ ਵੀ ਵੜਦੀ ਆ।
ਹਾਂ, ਜਿਹੜੀ ਤੇ ਡਲਾ ਪਿਆ ਤਾਂ ਕਾਲੀ ਜੀ ਦੇ
ਚੂਹੇ ਬਹੁਤ ਵੜਦੇ ਆ ਯਾਰ,
ਸਾਲਾ ਮੇਰਾ ਗੰਨਾ ਬਹੁਤ ਵੱਡੇ ਵੱਜ ਬੰਦੇ ਹੋਈਏ ਜਿਹੜੇ ਖੱਤੀਆਂ 'ਚ।
ਖੱਤੀਆਂ, ਮਤਲਬ ਫਿਰ ਉੱਚੀਆਂ ਖੱਤੀਆਂ ਨਾ
ਸਾਰੇ ਪਾਸੇ ਹੀ ਬਹੁਤ ਵੱਡਿਆ ਵਾ ਗੰਨਾ ਤੇਰੇ ਕਿਆ।
ਹੂੰ,
ਸਾਰੇ ਪਾਸੇ ਹੀ ਐ। ਮੀਂਹ ਪਰ ਮੀਂਹ ਫੇਰ
ਦਲੀਪ ਕਹਿੰਦਾ ਜੱਸੇ ਦਾ ਆਹ ਵਿੱਘਾ ਖਾ ਗਏ ਹੋਣੇ ਕਹਿੰਦਾ।
ਦਲੀਪ ਕਹਿੰਦਾ ਲੈ
ਹਾਂ
ਉਹ ਚੂਹਾ ਬਾਈ ਮੀਂਹ ਨਹੀਂ ਪਏ ਹੈਗੇ, ਚੂਹਾ ਆਪੇ ਵੱਧਦਾ।
ਵਿੱਘਾ ਸੌ ਖਰਾਬ ਕਰਿਆ ਪਿਆ ਦੋ ਕਿੱਲਿਆਂ ਵਿੱਚ ਟੁੱਕ ਟੁੱਕ ਕੇ ਕਹਿੰਦਾ ਇੰਨਾ।
ਫੇਰ ਫੇਰ ਚੂਹਾ ਸਾਲਾ ਹੈ ਉਹ ਜ਼ਿਆਦਾ ਇਸੋਂ। ਭਾਈ ਨੇ ਵੀ ਖਾਣਾ ਹੀ ਹੈ ਕੁਛ। ਹੋ
ਮਗਰਾਬੀ ਨੇ ਵੀ ਖਾਣਾ ਜਿਹਦੇ ਡਲੇ ਮਾਰਦਾ ਤਾ, ਮਗਰਾਬੀ ਦੇ
ਕਿਹਦੇ ਉਹ ਸਾਲਾ ਜਰ ਨਹੀਂ ਹੁੰਦਾ ਜਦ ਕੁੜ ਕੁੜ ਕਰਕੇ ਕੋਲੇ
ਚੂ
ਖਾਣਾ ਤਾਂ ਸਭ ਨੇ ਹੀ ਆ।
ਕੁੜ ਕੁੜ ਕਰਕੇ
ਚੂ ਚੂਹੇ ਵਾਲਾ ਜਰ ਹੋ ਜਾਂਦਾ ਪੁੱਛੀ।
ਉਹਦਾ ਕੁੜ ਊਂ ਪਈ ਖਾ ਜਾਵੇ, ਕੁੜ ਕੁੜ ਨਹੀਂ ਯਾਰ ਹੁੰਦੀ ਐ।
ਕੁੜ ਕੁੜ ਨਹੀਂ ਜਾਂਦੀ ਹੈ, ਵਿੱਚ ਕੁੜ ਕੁੜ ਕਰਦੀ ਹੈ।
ਉਹ ਬਥੇਰਾ ਹੋ ਜਾਣਾ, ਬਥੇਰਾ ਹੋ ਜਾਣਾ।
ਮੇਰੇ ਖਾਦਾ ਖਾਦਾ ਵੀ ਗੰਨੇ ਤੇ ਗੈਲ ਗੈਲ ਜੀਰੀ।
ਹੂੰ
ਚੂਹਾ ਵੱਢਦਾ ਬਾਈ ਗੰਨੇ ਦੇ ਨਾਲ ਨਾਲ ਦਾ।
ਮੈਨੂੰ ਪਤਾ ਹੁਣ ਕਰੇ ਕਿਆ ਯਾਰ, ਕਿੰਨਾ ਕੁ ਤੂੰ ਚੂਹੇ ਨੂੰ ਕੰਟਰੋਲ ਕਰੀ ਜਾਂਦਾ। ਮੀਂਹ ਦਾ ਨਾਂ ਨਿਸ਼ਾਨ ਨਹੀਂ ਹੈਗਾ, ਮੀਂਹ ਅੱਗੇ ਆ ਜਾਂਦਾ ਸੀ ਭਰ ਕੇ ਪੈ ਜਾਂਦਾ ਤਾਂ
ਔਰ ਜਿੱਧਰ ਪਿਆ ਉਧਰ ਹਾੜ ਆਏ ਪਏ, ਦੇਖ ਲੈ ਹੁਣ।
ਕਿੱਧਰ ਉਹ ਪਾਣੀ ਦੀ ਨਿਕਾਸੀ ਨਹੀਂ ਹੈਗੀ ਉੱਧਰ, ਮੀਂਹ ਮੂੰਹ ਕੋਈ ਜ਼ਿਆਦਾ ਨਹੀਂ ਪਿਆ ਹੈਗਾ।
ਫਿਰ ਇਹ ਨਿਕਾਸੀ ਕਾ ਜਿਹੜੇ ਰੋਡ ਬਣੇ ਇਹਨਾਂ ਨੇ ਰੋਕੀ ਹੈ।
ਹੋਰ ਉਹਨਾਂ ਨੇ ਕਾਹਨੂੰ ਪਿੰਡਾਂ ਵਾਲੇ ਰੋਡਾਂ 'ਚ ਵੀ ਪੁਲੀ ਚਾਹੀਦੀ ਹੈ ਕੋਈ। ਹੁਣ ਉਰੇ ਤੇ ਲੈ ਕੇ ਤੇਰਾ ਦਰਿਆ ਤੱਕ ਸਰਕਲ ਤਾਂ ਹੈਗਾ ਪਾਣੀ ਦਾ।
ਇਹ ਇਹ ਗੱਲ ਹੈਗੀ ਹੈ, ਜੇ ਕੋਈ ਸੜਕ ਪੱਕੀ ਬਣ ਬਣਨ ਲੱਗਦੀ ਆ, ਅਗਲਾ ਪੈਪ ਨਹੀਂ ਰੱਖਣ ਦਿੰਦਾ।
ਹਾਂ, ਆਪਣੇ ਜਿੰਨਾ ਮਰਜ਼ੀ ਆ ਜਾਵੇ,
ਫੇਰ ਆਹੀ ਤਾਂ ਰੌਲਾ ਹੁਣ ਤੇਰੇ ਵੀ ਤਾਂ ਆਹੀ ਰੌਲਾ ਏ।
ਪਾਣੀ ਤਾਂ ਜਾਣਾ ਹੀ ਹੈ ਕਿਧਰੇ ਨੂੰ।
ਫੇਰ
ਹਾਂ, ਉਹ ਉਹੀ ਤੁਹਾਨੂੰ ਦੱਸਦਾ ਮੈਂ, ਪੈ ਪਾਣੀ ਜਾਣਾ ਹੀ ਹੈ ਭਾਈ, ਜਾਂ ਪਾਣੀ ਦੇ ਗਾਹ ਦੇ ਗਾਹ ਲੱਗਣਾ ਹੀ ਹੈ, ਦੂਏ ਦੇ ਖੇਤ ਲੱਗ ਜਾਣਾ।
ਹੁਣ ਤੇਰੇ ਵੀ ਤਾਂ ਆ ਤਾਂ ਹੀ ਰੁਕੀ ਵੀ ਹੈ ਮੰਡ ਵਾਲੀ।
ਉਹ ਤਾਂ ਹੀ ਰੁਕੀ ਵੀ ਹੈ, ਪਾਣੀ ਲੱਗਣਾ ਹੈ, ਜਾਣਾ ਉਹਨੇ।
ਫੇਰ ਹੁਣ ਪੈਪ ਤਾਂ ਪਾਣੀ ਦਾ ਲੱਗਣਾ।
ਪਾਣੀ ਤਾਂ ਰਸਤਾ ਬਣਾਉਣਾ ਹੀ ਬਣਾਉਣਾ।
ਫਿਰ ਰਸਤਾ ਵੀ ਨਹੀਂ ਖਰਾਬ ਹੁੰਦਾ ਪੰਮੇ।
ਹੁਣ ਕਈ ਜਗ੍ਹਾ ਮੈਂ ਦੇਖਿਆ ਨੈਟ 'ਤੇ ਵੀਡੀਓ ਚੱਲਦੀ ਆ, ਸੜਕਾਂ ਪੱਟ ਕੇ ਪਾਣੀ ਕੱਢਿਆ, ਸੜਕਾਂ ਪੱਟ ਕੇ।
ਹਾਂ ਹੈ ਹੋਰ
ਉਹ ਫਿਰ ਉਹੀ ਕਾਰਨ ਹੋ ਗਿਆ ਜਾਂ ਪੈਪ ਨਹੀਂ ਰੱਖਿਆ ਵਾ।
ਹੋਰ ਕੀ ਯਾਰ,
ਹਾਂ, ਸੜਕਾਂ ਪੱਟਦੇ ਆ।
ਫੇਰ ਜੇ ਪਾਣੀ ਰੈਗੂਲਰ ਲੰਘਦਾ ਹੁਣ ਆਪਣੇ ਦਰਿਆ ਤੱਕ ਜਾਂਦਾ ਪਾਣੀ, ਜੇ ਰਸਤਾ ਉਹਦਾ ਬਣਿਆ ਵਾ ਤਾਂ ਹੀ ਆ।
ਹੋਰ
ਜੇ ਕਿਤੇ ਵੀ ਸੜਕ ਰੁਕ ਗਈ ਪਾਣੀ ਨੇ ਆਪੇ ਰੁਕ ਜਾਣਾ।
ਯਾਰ ਪਾਣੀ ਉਹਨੇ ਤੋੜ ਕੇ ਰੱਖਣਾ ਫਿਰ, ਨਹੀਂ ਉਹ ਪਾਣੀ ਵੰਡਮਾ ਲਖੀ ਜਾਣਾ।
ਤੋੜ ਤੋੜ ਕੇ ਨਹੀਂ ਲੱਗਣਾ, ਸੜਕ ਦੇ ਉੱਪਰ ਲੱਗ ਜੂ, ਹੇਠਲਾ ਤਾਂ ਖੜਨਾ ਹੀ ਆ ਫਿਰ।
ਹੋਰ ਕਿਆ ਯਾਰ। ਦੇਖ ਇੱਧਰ ਮਾਲਾ ਤੇ ਮੈਂ ਜਦ ਪਹਿਲਾਂ ਮਿੱਟੀ ਪਾਉਣ ਲੱਗੇ ਤੇ ਨਾ, ਪਹਿਲਾਂ ਮੈਂ ਕਿਹਾ ਤੇ ਇਹਨਾਂ ਨੂੰ, ਮਾ ਬਾਈ ਇਹ ਟੱਪਰੇ ਤੇ ਕਿੱਲੇ ਤੇ ਪੈਰ ਧਰਦੇ ਆ ਜਾਓ, ਚਾਹੇ ਮਾਲਾ ਤੇ ਲੱਗ ਜਾਓ, ਚਾਹੇ ਅਗਲਾ ਉੱਚੀ ਜਗ੍ਹਾ ਆਵੇ ਚਾਹੇ ਨੀਵੀਂ ਜਗ੍ਹਾ ਆਵੇ ਕਿੱਲੇ ਪਰ, ਠੀਕ ਨਹੀਂ ਗੱਲ?
ਹੂੰ,
ਕਿਸੇ ਨੂੰ ਨਾਰਾਜ਼ ਨਾ ਕਰੋ, ਪਾਣੀ ਆਪੇ ਵੰਡਿਆ ਵਾਲਾ ਲੱਗ ਜਾਣਾ, ਠੀਕ ਨਹੀਂ ਗੱਲ?
ਇਹ ਸੜਕ ਵੀ ਜਦ ਸਾਈ ਪਾਣੀ ਨਹੀਂ ਲੋਕਾਂ ਦੇ ਰੌਲੇ ਮੁੱਕਦੇ, ਪੱਕੀ ਕੇ ਸੋਹਣੀ ਹੈ
ਨਾਲੇ ਪਾਣੀ ਦਾ ਨਾਲੇ ਪਾਣੀ ਵੀ ਉੱਥੀ ਨੂੰ ਲੱਗਣਾ ਜਿੱਥੇ ਤੇ ਰੋਕਾ ਇਹਨੂੰ ਰਸਤਾ ਹੀ ਤਾਂ ਪੱਕੇ ਹੈਗੇ ਆ।
ਬਸ। ਫਿਰ ਉਹਨਾਂ ਉਹ ਦੂਏ ਪੈਪਾਂ ਮਾ ਘੱਟ ਨਿਕਲ ਜੂਗਾ, ਉਹਨਾਂ ਮਾ ਜ਼ਿਆਦਾ ਨਿਕਲ ਜੂਗਾ ਬਸ।
ਹਾਂ, ਪਾਣੀ ਦਾ ਰਸਤਾ ਪੱਕਾ ਹੈਗਾ, ਪਤਾ ਹੈ ਵੀ ਇੱਥੇ ਨੂੰ ਪਾਣੀ ਨੇ ਲੱਗਣੀ ਲੱਗਣਾ।
ਫੇਰ ਨਹੀਂ ਉਹਨਾਂ ਰਸਤਾ ਤੋੜ ਕੇ ਲਿਖਣਾ, ਪਾਣੀ ਤੇ ਲਿਖਣਾ।
ਉਹ ਸੜਕ ਦੇ ਸਾਲ ਖੜਕਾਏ ਦਿੰਦਾ ਤੇ ਦੇਖੀ ਉਹ ਆ ਪਿਛਲੇ ਸਾਲ ਮਿੱਟੀ ਪਾਈ ਤੀ ਸਰਨੇ ਦੇ ਕੋਲ, ਉੱਥੇ ਤੁਹਾਡੇ ਕੋਲ ਦੇਖਿਆ ਸਰਨੇ ਕੋਲ ਦੇ ਲੈ ਜਾ ਕਿੰਨੀ ਮਿੱਟੀ ਪਾਈ ਆ।
ਲਓ ਸਾਡੇ ਬਰਾਬਰ ਜਿੱਥੇ ਸਾਡੇ ਬਰਾਬਰ ਖਾਰ ਕਿੰਨੀ ਪਈ ਹੈ, ਦੇਖ ਲੈ ਕਿੰਨੀ ਖਾਰ ਪਈ ਹੈ, ਸਿਰੇ ਸਹੀ ਪੈ ਗਈਆਂ ਦੀਆਂ ਟਰੈਕਟਰ ਨਾਲ ਭਰੀਆਂ ਸੀ ਲੋਕਾਂ ਨੇ, ਖੇਤਾਂ ਮਤੀ ਭਰੀ ਔਕਣੀ
ਜਦ ਦੋ ਉਹ ਵੀ ਤਾਂ ਭਰ ਕੇ ਤੇ ਲੈ ਤੇ ਮਿੱਟੀ ਦੀ ਆਪਾਂ ਦੋ ਤਿੰਨ ਟਰਾਲੀਆਂ ਜਦ
ਇੱਕ ਖੱਡੇ 'ਚ ਦੋ ਟਰਾਲੇ, ਫਿਰ ਖੇਤਾਂ 'ਚ ਚੱਲਿਆ ਕਰਾ।
ਉਹ ਦੂਰੇ ਟਰੇਲਿਆਂ ਨੇ ਕੀ ਕਰਨਾ ਤਾਂ ਬਾਈ। ਇਹ ਤਾਂ ਜਿੱਥੇ ਹੁਣ ਅਗਲੇ ਜ਼ਿਮੀਦਾਰਾਂ ਨੂੰ ਪਤਾ ਤਾਂ ਯਾਰ, ਜ਼ਿਮੀਦਾਰਾਂ ਨੂੰ ਪਤਾ ਨਹੀਂ ਹੈ ਵੀ ਸਾਡੇ ਖੇਤ ਵਿੱਚ ਸੜਕ ਆਈ ਹੈ ਉਹ ਹੈ ਕਿ ਨਹੀਂ।
ਮੈਂ ਤਾਂ ਜੱਗਾ ਪੰਡਤ ਆ ਜੈਲਾ ਦਾ ਇੱਕ, ਤਿੰਨੇ ਜਾਣੇ ਤੇ ਅਸੀਂ, ਮੈਂ ਪੰਡਤ ਜੈਲਾ ਹੀ ਤਾਂ। ਅਸੀਂ ਤਾਂ ਸਵਾਰ ਲੈਂਦੇ ਬਾਈ ਗੰਨੇ ਦੇ ਪਹਿਲਾਂ ਇੱਕ ਵਾਰ, ਐਤਕੀ ਫੇਰ ਸਵਾਰ ਲੈਣੀ ਮਾੜੀ
ਅਸੀਂ ਕਰਾਣਾ ਚੜਾਤੀ
ਸਵਾਰਨੀ ਪੈਣੀ ਆ, ਗੰਨਾ ਕੱਢਣਾ ਨਹੀਂ।
ਮਾੜੀ, ਐਤਕੀ ਫੇਰ ਮਾੜੀ ਮਾੜੀ ਸਵਾਰ ਲੈਣੀ ਬਸ।
ਉਹ ਐਂ ਤਾਂ ਬੰਮੇ ਜੇ ਅਗਲਾ ਨਾ ਆਪਣੇ ਬਰਾਬਰ ਆਪਣੇ ਖੇਤ ਵਿੱਚ ਦੋ ਕਰਾ ਦੋ ਦੋ ਕਰਾ ਛੱਡ ਦੇਵੇ, ਕੁਛ ਨਹੀਂ ਫਰਕ ਪੈਣ ਲੱਗਿਆ।
ਤੂੰ ਛੱਡਣ ਨੂੰ ਕਹਿੰਦਾ, ਅਗਲਾ ਕੱਢਣ ਨੂੰ ਜਾਂਦਾ ਏ।
ਗੱਲ ਤਾਂ ਠੀਕ ਹੈ।
ਲੋਕਾਂ ਦੇ ਖੇਤਾਂ 'ਚ ਬੁਰਾ ਹਾਲ ਹੁੰਦਾ, ਪਹੀਆਂ 'ਚ ਬਾਈ ਵੱਢ ਵੱਢ ਕੇ ਕਰੀ ਜਾਂਦੇ।
ਉਹ ਇੱਕ ਚੱਕਰ ਪਤਾ ਕਿਆ ਇਹੋ ਇੱਕ ਭੈੜ ਭੈੜ ਜ਼ਿਮੀਦਾਰ ਦਾ ਅਸੀਂ ਵੀ ਹੈਗੇ, ਸਾਨੂੰ ਵੀ ਪਿੱਛੇ ਰੱਖ ਲੈ ਤੂੰ। ਖੇਤ ਮਤੇ ਨਿਕਲੇ ਨਾ ਨਿਕਲੇ, ਪਹੀ ਮਤੇ ਕਹਿੰਦੇ ਅਸੀਂ ਸਭ ਕੁ ਕੱਢ ਲੈਣਾ ਕਿੱਲੇ ਦੀ ਫਸਲ। ਮਖੌਲ ਦੀ ਗੱਲ ਨਹੀਂ, ਪਹੀ ਦੀ ਭੜਾਂਗਾ ਜ਼ਿਆਦਾ ਕਰਨਾ ਵੀ ਇਹਦੇ ਮਤੇ ਬਾਹ ਕੋ ਨਿਕਲਣਾ ਪਹੀ ਮਤੇ ਵਜਨ ਜ਼ਿਆਦਾ ਹੁੰਦੀ।
ਪਹੀ ਵਾਲੀ ਮਿੱਟੀ ਨਵੀਂ ਹੁੰਦੀ, ਉਹ ਵਜਨ ਜ਼ਿਆਦਾ ਦਿੰਦੀ, ਝਾੜ ਜ਼ਿਆਦਾ ਦਿੰਦੀ ਆ ਉਹ।
ਗੱਲ ਤਾਂ ਠੀਕ ਹੈ, ਗੱਲ ਤਾਂ ਠੀਕ ਹੈ।
ਉਹ ਮਿੱਟੀ ਉਹ ਉਹ ਮਿੱਟੀ 'ਚ ਨਾ ਕਦੇ ਫਸਲ ਨਹੀਂ ਲੱਗੀ ਹੁੰਦੀ,
ਕਈਆਂ ਦੇ ਡੌਲਾਂ ਵੀ ਨਹੀਂ ਬਾਈ ਤੁਰਨੇ ਨੂੰ ਹੁੰਦੀਆਂ, ਮੈਂ ਦੇਖਿਆ ਆ ਡੌਲ ਦੇ ਕਹੀ ਜੀ ਸਾਡੀਆਂ, ਸਾਡੇ ਸਾਰੇ ਡੌਲਾਂ ਆਈਆਂ ਜੀਆਂ ਹੋਣਗੀਆਂ ਜਿੱਥੇ ਜੀਰੀ ਲੱਗੀ ਵੀ ਹੋਊਗੀ ਤੁਰਨੇ ਨੂੰ, ਡੌਲ ਪਰ ਤੁਰੂਗੇ।
ਉਹ 'ਚ ਫਸਲ ਨਹੀਂ ਨਾ ਹੁੰਦੀ ਹੈਗੀ ਕਦੇ।
ਚੱਲੀਏ ਫਿਰ
ਚੱਲ ਚੱਲੀ ਯਾਰ,
ਜਾਣ ਕੇ ਭਲਾਈ ਆ, ਹੁਣ ਤਾਂ ਗਰਮੀ
ਉੱਥੇ ਹੀ ਦੇਖਦੇ ਆ।
ਉਹ ਚੱਲ ਚੱਲ
ਇੰਨੀ ਆ।
ਆਹ ਜੀਰੀ ਬਾਈ ਇੱਕ ਨੰਬਰ ਹੈ ਨਾ, ਬਾਕੀ ਨਿਕਾਲ ਦੇਖੂਗੇ,
ਰੇ ਚੱਕਣਾ ਯਾਰ ਜਾ ਕੇ ਯਾਰ, ਆ ਗਿਆ ਹੋਣਾ ਕੋਲਾ ਹੁਣ
ਹਾਂ, ਦੋ ਮਹੀਨੇ ਤੱਕ
ਆਹ ਵੀ ਕਿਆ ਬਣਦਾ ਭਾਈ। ਹਲੇ ਹਲੇ ਬਹੁਤ ਟਾਈਮ ਪਿਆ ਹਲੇ,
ਜਿੰਨਾ ਨਿਕਾਲ ਹੋਊਗਾ ਉਹਨੇ ਪੈਸੇ।
ਹਜੇ ਤਾਂ ਬਹੁਤ ਟਾਈਮ ਪਿਆ,
ਹਲ ਹਲ ਤਾਂ ਬਹੁਤ ਹਾਲੇ ਝੋਲੇ ਆਉਣੇ ਆ।
ਹਲੇ ਤਾਂ ਮਹਾਰਾਜ ਨੂੰ ਪਤਾ ਵੀ ਕਿਆ ਕਿਆ ਹੋਣਾ ਜਾਂ ਕਿਆ ਕਿ ਨਹੀਂ। ਆਹ ਹਲੇ ਝੁੱਲੇ ਬਹੁਤ ਆ ਇਹਦੇ ਪਰ
ਹੂੰ
ਹਲੇ ਤਾਂ ਖਬਰੇ ਕਿੰਨੇ ਕੁ ਗੜਾਸੇ ਫਿਰਨੇ ਜਦ ਤੱਕ।
ਬਹੁਤ, ਕਿਆ ਪਤਾ ਜਦ ਕਿਆ ਹਲੇ ਝੁੱਲੇ ਆਉਣੇ ਜਾਂ
ਉਹੀ ਤਾਂ ਹਲੇ ਗਾਹਾਂ ਵੀ ਕਿਆ ਪਤਾ ਮੰਡੀਆਂ 'ਚ ਕਿਆ, ਹਲੇ
ਕੋਈ ਪਤਾ
ਕੁਛ ਨਹੀਂ ਦੇਖਿਆ।
ਮੰਡੀਆਂ 'ਚ ਵੀ ਕਿਆ ਦੇਖਿਆ ਯਾਰ, ਮੰਡੀਆਂ 'ਚ ਵੀ ਕਿਆ ਦੇਖਿਆ ਹਲੇ ਵਿਕੇ ਨਾ ਵਿਚਾਰਾ।
ਹੈ, ਉਹੀ ਕਿਹਾ ਮੈਂ ਤੈਨੂੰ, ਹਲੇ ਕੋਈ ਪਤਾ ਨਹੀਂ ਜਿੰਨਾ ਚ ਖਾਤੇ 'ਚ ਪੈਸੇ ਨਹੀਂ ਆਉਂਦੇ।
ਹੂੰ ਬਸ।
ਆਹ ਇਹੀ ਹੁੰਦਾ ਜਾਂਦੇ ਹੀ। ਚੱਲਿਆ ਤਾਂ
ਲਓ ਜੀ ਭਾਈ, ਇਹਨੂੰ ਵੀ ਟੇਕ ਨਹੀਂ ਹੈਗੀ ਆਪਣੇ ਵੱਲ, ਫੇਰ ਆ ਗਿਆ। ਤੇਰਾ ਜੀਨ ਲੱਗਦਾ ਉੱਧਰ ਤਾਂ ਕੋਠੀ ਕਾਹਨੂੰ ਪਾਈ ਤੀ ਉੱਧਰ, ਇੱਧਰ ਹੀ ਪਾ ਲੈਂਦਾ।
ਫੋਨ ਕਿਹਨੇ ਕਰਿਆ ਤਾ?
ਫੋਨ ਤਾਂ ਚੱਲ ਮੈਂ ਹੀ ਕਰਿਆ, ਬੰਦੇ ਨੂੰ ਜਵਾਬ ਵੀ ਦੇ ਦੀਦਾ ਹੁੰਦਾ ਵੀ ਮੇਰੇ ਤੇ ਨਹੀਂ ਆ ਹੋਣਾ। ਲਓ ਜੀ ਬਾਈ, ਯੂਰੀਆ ਲਿਆਂਦਾ ਤਾਂ ਪੰਦਰਾਂ ਕੁ ਥੈਲੇ ਘਟਦੇ ਤੇ
ਹੂੰ
ਆਇਆ
ਚੱਕ ਲਿਆਂਦਾ ਅੱਜ ਫੇਰ।
ਲੱਗੇ ਫੇਰ ਲੱਗਣ
ਹਾਂ
ਮੈਂ ਯੂਰੀਆ ਘਟਦਾ ਤਾਂ ਪੰਦਰਾਂ ਕੁ ਥੈਲੇ ਚੱਕ ਲਿਆਂਦਾ।
ਬਾ ਹੁਣ ਨਹੀਂ ਆਈ, ਹੁਣ ਨਾ ਲਈ ਬਹੁਤ ਆ ਹੁਣ।
ਉਹਨਾਂ ਚਲਾ ਦੀ ਦੇ ਬੜਾ ਜਿਹਾ।
ਹੁਣ ਨਹੀਂ, ਹੁਣ ਤਾਂ ਲਿਆਉਣਾ ਹੀ ਨਹੀਂ।
ਮੈਂ
ਹਾਂ, ਚੱਲੀ ਜਾਊਂਗੀ ਅੱਧਾ ਘੰਟਾ।
ਆੜ੍ਹਤੀ ਆੜ੍ਹਤੀ ਦੀ ਸਾਡੇ ਦੀ ਇੱਕ ਸਿਫਤ ਹੈਗੀ ਆ, ਰੇਹ ਪਾਣੀ ਤੇ ਨਹੀਂ ਔਖੇ ਰਹਿਣ ਦਿੰਦਾ ਸਾਨੂੰ।
ਕਹਿੰਦਾ ਹੁਣੀ ਆਈ ਨੱਠ ਕੇ ਆੜ ਤੇ ਫਾਇਦਾ ਕੀ ਹੁੰਦਾ ਹੋ ਫਿਰ ਸੱਜੀ ਬਾਂਹ ਇੱਕ ਆੜਤੀ ਹੁੰਦਾ ਜ਼ਿਮੀਦਾਰ ਦੀ
ਓ ਮੰਮੀ ਆ
ਡਾਇਆ ਲਿਆ ਕੇ ਦਿਖਾ
ਕਿਆ
ਹੈ ਡਾਇਆ ਡਾਇਆ ਜਦ ਟਾਈਮ ਆਊਗਾ ਡਾਇਆ ਵੀ ਲਿਆਉਂਗੇ।
ਜਾਂ ਦਾ ਟਾਈਮ ਆਊਟ ਆਇਆ ਲਿਆਉਂਗੇ ਅਸੀਂ ਹੋ
ਹਮ ਬਾਰਾਂ ਬੱਤੀ ਸੋਲਾਂ ਦਾ ਹੁਣ ਕਹਿੰਦਾ ਲੈ ਜਾ ਉਹ।
ਇਹ ਸਾਨੂੰ ਡਾਇ ਦੀ ਲੋੜ ਹੀ ਨਹੀਂ, ਜਾਂ ਡਾਇ ਦਾ ਟਾਈਮ ਹੋਊਗਾ ਡਾਇਆ
ਹੈਗਾ।
ਹਾਂ ਬਾਰਾਂ ਬੱਤੀ ਸੋਲਾਂ ਹੈਗਾ ਉਹਦੇ ਕੋਲ।
ਲਿਆਉਂਗੇ।
ਹਲੇ ਆਪਾਂ ਨੂੰ ਲੋੜ ਹੀ ਨਹੀਂ ਡਾਏ ਦੀ, ਡਾਇਆ ਜਦ ਲੋੜ ਹੋਊਗੀ ਜਾਂ ਲਿਆਉਂਗੇ।
ਠੀਕ ਨਹੀਂ ਗੱਲ?
ਅਸੀਂ ਕਿ ਆਲੂ ਲਾਉਂਦੇ, ਡਾਇਆ ਚਾਹੀਦਾ ਸਾਨੂੰ।
ਕੱਚੀਆਂ ਹਲੇ।
ਕਿਆ?
ਕੱਚੀਆਂ ਉੱਥੇ ਰੱਖ ਦੇ ਅੱਗ 'ਚ।
ਐ
ਆ ਗਏ ਬਰਗਰ ਫੇਰ।
ਪ੍ਰਗਟ ਸਿੰਘ ਆਉਂਦਾ,
ਉਹ ਵੀ ਸਾਈਕਲ ਮਸੀਓ ਲਈ ਆਉਂਦਾ।
ਇਹਨੂੰ ਕਿਹਾ ਮੈਂ ਇੱਧਰੋਂ ਨਿਕਲਿਆ ਕਰ ਸਾਡੇ ਵੱਲ ਨੂੰ। ਅਸੀਂ ਵੀ ਬਹੁਤ ਪਾਪੜ ਵੇਲੇ ਆ।
ਸਾਈਕਲ ਲਿਆ ਕੇ ਬਹੁਤ ਪਾਪੜ ਵੇਲੇ ਆ।
ਹੈ ਹੈਡ ਵਾਲਾ ਪੁਲ ਦੇ ਲੈ ਕਿੱਥੇ ਆ,
ਦੋ ਦਿਨ ਨਹੀਂ ਚਲਾਇਆ, ਦੋ ਦਿਨ ਉੱਪਰ ਹੀ ਤਾਂ ਗਿਆਰਾਂ ਹਜ਼ਾਰ ਲਾਇਆ ਮੈਂ ਖੜਿਆ।
ਹੈਡ ਵਾਲਾ ਪੁਲ ਦੇ ਲੈ ਕਿੱਥੇ ਆ।
ਉੱਥੇ ਹੀ ਖੜਾ ਦਾ।
ਬੋਲਾ ਬੋਲਾ ਲੈ ਕੇ ਜਾਂਦਾ ਬੋਲਾ, ਹੁਣ ਹੁਣ ਬੋਲਾ ਲੈ ਕੇ ਜਾਂਦਾ ਉਹਨੂੰ ਸਾਈਕਲ ਨੂੰ।
ਫਰੀ ਕਿਸ਼ਤਾਂ ਭਰੀ ਆ ਉਹਦੀ, ਫਰੀ ਹੋ ਗਿਆ ਉਹ, ਫਰੀ ਹੋ ਲੋ ਲੋਨ ਫਰੀ ਹੋ ਗਿਆ ਉਹਦਾ,
ਸਾਢੇ ਸਾਢੇ ਤਿੰਨ ਸੌ ਦੀ ਤਾਂ ਲਾਈਟ ਲਵਾਈ ਸਾਨੂੰ।
ਆਹੋ, ਕਿਸ਼ਤਾਂ ਲੈ ਗਏ ਅਸੀਂ ਬਜਾਜ ਵਾਲਿਆਂ ਤੇ।
ਫਰੀ ਹੋ ਗਿਆ। ਪਿਛਲੇ ਮਹੀਨੇ ਲਾਸਟ ਕਿਸ਼ਤ ਗਈ ਉਹਦੀ ਬਾਰਾਂ ਸੌ ਤਰੇਹਠ ਰੁਪਈਆ।
ਆ ਦੇਖ ਲੈ ਲੈ ਚਲ ਦੋ ਦਿਨ ਗਿਆ, ਤੀਏ ਦਿਨ ਮੈਂ ਮੈਂ ਪਹਿਲਾਂ ਹੀ ਗਿਆ ਤੇ ਜਿੱਦਣ ਲੈਣ ਗਏ ਇਹ।
ਇੰਨਾ ਤਾਂ ਘੁੰਮੇ ਆ।
ਮੈਂ ਕਿਹਾ ਦੋ ਦਿਨ ਜਾਣਾ, ਤੀਏ ਦਿਨ ਜਾਣਾ ਨਹੀਂ, ਉਹ ਕੰਮ ਹੋਇਆ।
ਸਾਨੂੰ ਬੰਦੇ ਨੇ ਮਰਵਾਤਾ ਇੱਕ ਨੇ, ਉਹ ਹਟ ਗਿਆ, ਸਾਰੀ ਹਟ ਗਈ।
ਹਾਂ
ਤੇ ਥੋੜਾ ਕੰਮ ਵੀ ਹੋਵੇ ਜੇ ਖੂਹ ਛਾਲ ਮਾਰੀ ਵੀ ਅਸੀਂ ਵੀ ਮਾਰ ਨਹੀਂ ਗਏ ਲੈ, ਉਹ ਕੰਮ ਹੋ ਗਿਆ।
ਭੀੜ ਚੱਲ।
ਮੈਂ ਤਾਂ ਫਿਰ ਹੁੰਦਾ ਹੀ ਆ, ਜਾਂ ਬੰਦਾ ਤੁਰਦਾ ਹੀ ਨਾਲ ਕੋਈ, ਫਿਰ ਅਗਲਾ ਕਹਿੰਦਾ ਛੱਡ। ਫਿਰ ਕੰਨਾ ਮਾਰਨ ਵਾਲਾ ਤਾਂ ਸਾਰੇ ਹੀ ਹੁੰਦੇ, ਚੱਲੀ ਜਾਵੇ ਲਈ ਚੱਲੀ ਜਾਵੇ।
ਚੱਲੀ ਜਾਵੇ, ਚੱਲੀ ਜਾਵੇ।
ਹਲੋ ਜੀ ਭਾਈ ਆਇਓ।
ਚੱਲ ਅੱਧੀ ਬੜੇ ਆ ਜਾ, ਆ ਬੜੇ ਆ ਜਾ,
ਚੱਲ ਸਾਰਾ ਸੰਤਾ ਬਣਿਆ।
ਕੁੱਕੜੀ ਚੱਕ, ਆ ਕੁੱਕੜੀ ਪਈ ਐ।
ਆ ਹੁਣ ਘੁੰਮਦਾ ਤਾਂ ਹੈਗਾ ਭਈਆ ਸਾਈਕਲ ਪਰ, ਇਹਨੂੰ ਮੋਟਰਸਾਈਕਲ ਪਰ ਛੱਡ ਕੇ ਆਉਣਾ ਪੈਂਦਾ ਤਾਂ ਹੁਣ ਭਾਈ ਸਾਈਕਲ ਲੈ ਕੇ ਲੰਘ ਜਾ ਹੁਣ।
ਤਾਂ ਉਹਨਾਂ ਜਾਂਦਾ, ਕਹਿੰਦਾ ਨੱਠਦਾ ਬਹੁਤ ਆ, ਮੈਂ ਨੱਠਣਾ ਹੀ ਐ ਕਿਸ਼ਤਾਂ ਵਾਲਾ ਮਹਾ।
ਠੀਕ ਆ ਪੁੱਤ।
ਕਿਆ ਹੋ ਗਿਆ?
ਇਹ ਗਰਮੀ ਬਹੁਤ ਮੰਨਦਾ ਬੰਦਾ, ਗਰਮੀ ਦੇ ਬੈਠੇ ਨੂੰ ਆਈ
ਗਰਮੀ ਹੈ ਉਹ ਬਹੁਤ ਹੈ ਯਾਰ,
ਹੈ ਉਹ
ਜਾਂਦੀ ਨੂੰ।
ਗਰਮੀ ਹੈ ਉਹ ਬਹੁਤ।
ਚੱਕ ਲੈ ਜਾ ਨਹੀਂ ਕੁੱਕੜੀ ਦੇ
ਬਾਈ ਕੁੱਕੜੀ ਪਈ ਤੇਰੀ ਚੱਕ ਲੈ ਆਪਣੀ, ਆ ਜਾ। ਸਪੈਸ਼ਲ ਰੱਖੀ ਵੀ ਤੇਰੀ ਕੁੱਕੜੀ ਮਾਂ ਦੇ। ਨਿੰਬੂ ਚਾਹੀਦਾ ਕੁੱਕੜੀ ਨਾਲ ਤਾਂ ਫਿਰ ਨਜ਼ਾਰਾ ਏ।
ਹਾਂ,
ਆ ਭਾਈ ਕੁੱਕੜੀ ਤੇਰੀ ਚੱਕ ਲੈ, ਜੇ ਭੁੰਨਣੀ ਹੋਰ ਕੋਲਿਆਂ ਜਾਂ ਭੁੰਨ ਲੈ।
ਉਹ ਲੈ ਜੂਗਾ ਪੰਦਰਾਂ ਰੋਟੇ ਤੋਂ ਮੈਂ ਲੈ ਜੂਗਾ।
ਢਿੱਡ ਕਰਨਾ ਇਹਦਾ ਤੈਂ
ਲੈ ਢਿੱਡ ਕਰਨੇ ਕਿਤੇ ਖੜਾ ਤੂੰ ਨਿਆਣਾ ਹੈ ਉਹ ਬੱਸ ਕਰ ਅੱਡੇ
ਬਚਾ ਉਹ
ਸੱਤ ਕੁਆਂਟਲ ਆ।
ਨਾ, ਜ਼ੋਰ ਦਾ ਬਥੇਰਾ ਝੁੱਟ ਜਾ
ਉਹ ਗੱਗਾ ਗੱਗਾ ਚੰਡੀਗੜ੍ਹ।
ਨਾ। ਇੱਕ ਹੀ ਆਉਣੇ ਵਾਲਾ ਬਾਹਰ ਉੱਪੜ ਗਿਆ ਕੰਮ ਜਾ।
ਤੇ ਲਵਪ੍ਰੀਤ ਗੱਲ ਉਹਦਾ ਲਵਪ੍ਰੀਤ ਰੈਂਪ ਆ ਕੇ ਸਾਡੇ ਉੱਪਰ ਗਏ ਘੁੰਮਦੀ ਆ।
ਹੂੰ
ਹੈ
ਹਾਂ
ਹਾਂ,
ਆ ਗਈ ਆ ਗਈ।
ਉਹ ਗੈਂ ਗੈਂ ਘੁੰਮ ਗਈ ਉਹਦਾ ਉੱਪਰ।
ਝਿੰਗਾ ਰੱਖਦਾ ਯਾਰ ਉੱਪਰ ਇਹ ਲੈ ਝਿੰਗਾ ਤਾਂ ਰੱਖਦਾ ਉਹਦੇ ਪਰ।
ਝਿੰਗਾ ਰੱਖੀ ਉਹਨੇ, ਪੈੜਾਂ ਹੀ ਪੈੜਾਂ ਕਰਤੀਆਂ।
ਕਿਆ ਹੁਣ ਉਹ ਤੇ ਫਿਰ ਹਲੇ ਹੁਣੀ ਵੱਜ ਜਵੇ ਵਧੀਆ ਏ।
ਮੈਂ ਕਿਹਾ ਉਹਨੂੰ ਮੈਂ ਹੁਣੀ ਮਰਾਜ ਕੁੱਤੇ ਤੇ
ਹਾਂ
ਉਹ ਮੇਰੀ ਗੱਲ ਸੁਣ, ਇਹਦਾ ਰੈਪ ਘੁੰਮੇ ਮੈਨੂੰ ਸਵੇਰੇ ਗੋਹਾ ਚੱਕਣਾ ਪੈਂਦਾ ਤੇ ਸੱਜ ਲਈ ਗਲੀ ਬਸਰੇ ਸਾਈ
ਬਾਈ ਉਹ ਗੈਂ ਸਾਡੀ ਗਲੀ 'ਚ ਬੈਠਣਾ ਕਹਿੰਦੇ ਦਿਲ ਲੱਗੋ ਹੀ ਕੁਛ।
ਗੋਹਾ ਵੀ ਇਹੋ ਜਿਹਾ ਕਰਦੀ, ਆਪਣੇ ਡੰਗਰ ਵੀ ਤਾਂ ਕਰਦੇ ਆ, ਉਧਰਦਾ ਹੀ ਨਹੀਂ ਹੈਗਾ ਇਹ,
ਭਾਈ ਇੰਨੀ ਇੰਨੀ ਚਕਨਾਈ ਤਾਂ ਗਲੀਸ ਨਹੀਂ ਹੈਗੀ ਜਿੰਨੀ ਉਹਦੇ ਗੋਹੇ ਮਾ
ਉਧਰਦਾ ਹੀ ਨਹੀਂ ਹੈਗਾ।
ਸਹੀ ਹੈ, ਹਾਜ਼ਰ ਹੀ ਧੋਣਾ ਹੁੰਦਾ ਇਹ।
ਸਾਡੇ ਉੱਤੇ ਦਰਵਾਜ਼ੇ, ਸਾਡੇ ਉੱਤੇ ਗਲੀ ਕਰ ਦਿੰਦੀ ਆ।
ਤੁਹਾਡੇ ਵੱਲ ਵੀ ਜਾਂਦੀ ਆ ਇਹ?
ਹੋਰ ਇੱਕ ਸਾਨ ਹੈ ਹੋਰ।
ਇਹ ਸਾਰੇ ਪਿੰਡ 'ਚ ਘੁੰਮਦੀ ਆ। ਆ ਲੰਘੇ ਆ ਹੁਣ ਮੇਰੀ ਸਾਰੀ ਆਦੇ ਲਈ ਇੱਥੇ ਨੂੰ ਪਾ ਕੇ ਗਾ।
ਹਾਂ,
ਤੁਰੋਂ ਕਿੱਥੇ ਚੜਿਆ
ਇੱਧਰ ਲੰਘ ਕੇ ਸੀਪੇ ਨਾਲ ਦੇ ਨੂੰ ਪਰਾਂ ਨੂੰ ਖੱਤੀ ਨੂੰ ਕੇ ਸੜਕ ਚੜ ਗਏ।
ਜਿਹੜਾ ਥੋੜੇ ਕਿੰਨੀ ਸਾਹ ਤੋਂ ਇੱਧਰ ਆਏ ਵੇ ਅੱਜ
ਮੈਂ ਕਹਿੰਦਾ ਦੋ ਗੇੜੇ ਲਾ ਲਓ ਯਾਰ, ਖਾਸੇ ਥੈਲੇ ਹੋਏ ਨੇ।
ਤਾਂ ਠੰਡੇ ਰ ਦੋ ਦਿਨ।
ਇਹ ਆ ਸੱਤ ਕੁਆਂਟਲ ਆ, ਸੱਤ।
ਹੈ ਕਿੰਨਾ?
ਬੈਕ ਲਾ ਕੇ ਖੜਾ ਦੀ। ਸੱਤ ਕੁਆਂਟਲ ਹੈਗੇ ਤੇ ਵਿਚਾਰੇ ਦੇ ਹੱਡ ਗੋਡੇ ਪੁਰਾਣੇ ਆ ਨਾ।
ਉਹ ਨਹੀਂ, ਕੁਛ ਨਹੀਂ ਹੁੰਦਾ, ਹੱਡ ਗੋਡੇ ਫੋੜ ਆ ਇਹ।
ਫੌੜ ਦਾ
ਕਾਹਨੂੰ ਕਹਿਣਾ ਹੁਣ।
ਉਹਦਾ ਬਾਪੂ ਦੇ ਪੁੱਤਰ ਜ਼ਬਾਨੀ ਹੁੰਦੀ ਸੀ। ਹੈਂ। ਉਹ ਆਏ
ਹਾਂ,
ਇਹ ਬੁੜਾ ਦੱਸਦਾ ਦੇ ਲੈ ਬਈ ਹੈ।
ਤੇ ਬੋਲੇ ਤੇ ਵੀ ਚੱਲ ਹੁੰਦਾ ਮੇਰੇ ਬਰਾਬਰ, ਦੇਖ ਲੈ।
ਤੈਨੂੰ ਤਾਂ ਕਹਿੰਦਾ ਹੀ ਨਹੀਂ, ਮੈਂ ਫੋੜ ਨੂੰ ਕਹਿੰਦਾ, ਇਹ ਆਪਣੇ ਆਪ ਨੂੰ ਸਮਝ ਗਿਆ।
ਆ ਦੇਖ ਬੋਰਡ। ਹੈਲੋ, ਇਹ ਵੀ ਬੋਰਡ ਹੈ।
ਆ ਫੜ, ਚੱਕ।
ਤੇ ਨਾਟ ਗਿਆਰਾਂ ਇਹਦੇ ਹੱਡ ਗੋਡੇ ਮੋਟੇ ਆ।
ਉਹ ਇਹਨਾਂ ਗਲਤੀ ਕਰੀ ਆ, ਜਦ ਟਰੇ ਆਇਆ ਤਾਂ ਮਹਾ ਬਾੜੇ ਮੈਂ ਭੇਜ ਦੇ ਟੈਂਪੂ
ਹਾਂ,
ਟੈਂਪੂ 'ਚ ਲੱਦ ਕੇ ਲਿਆਇਆ ਮੈਂ।
ਇੱਥੇ ਲਾ ਦਿੱਤਾ ਸਾਲਾ।
ਉਹ ਮੈਂ ਤੈਨੂੰ ਕਹਿਣਾ ਭੁੱਲ ਗਿਆ ਵੀ ਟਰੈਕਟਰ ਛੱਡਦੀਆਂ, ਮੈਂ ਟਰੈਕਟਰ ਲੱਦ ਕੇ ਅੰਦਰ ਲੈ ਜਾਣਾ ਵਾ ਰੋਪੜ ਤੇ, ਮੇਰੇ ਦਿਮਾਗ 'ਚ ਨਿਕਲ ਗਿਆ।
ਆਪਣੇ ਧਾਰਨਾ ਦਾ।
ਬਾਹਰ ਹੋ ਜਾਏ।
ਹੂੰ
ਸਾਰੇ ਪਾ ਦੇਣਾ।
ਸਾਰੇ ਬਾੜਨਾ ਪਾ ਕੱਲ ਨੂੰ
ਕਹਿੰਦਾ ਸਾਰੀ ਪਤਲਾ ਘਰ ਨਹੀਂ ਲੈ ਕੇ ਜਾਣਾ ਇਹ।
ਲੈ।
ਮੈਂ ਦੋ ਜਣੇ ਲੈ ਗਿਆ ਮਿੱਠੂ ਅੱਟੇ, ਉਹ ਦੋ ਘੰਟੇ ਲਾਏ ਉਹਨਾਂ ਨੇ, ਬਣਾਤੀ ਗੱਲ ਜੀ ਦਵਾਈ ਪਾ ਕੇ ਵਿੱਚ
ਮੈਂ ਕੱਲੂ ਕਿਹਾ ਵਾ ਉਹਨੇ ਕੱਲੂ ਪਾਉਣਾ ਮੇਰੇ। ਹੂੰ ਨਾ ਨਾ ਠੀਕ ਆ। ਚਲੋ
ਗਾਉਂ
ਪਾ ਫਿਰ
ਜੀ ਲੱਦ ਲਿਆ ਭਾਈ ਦੇ, ਹੁਣ ਦੇਖਦੇ ਆ
ਦੇਖਣਾ ਗਿਆ ਉਹ
ਗੰਨੇ ਦਾ ਇਹ
ਅਸੀਂ ਗੰਨਾ ਖਸਾਈਓ ਕਰ ਦੇਣਾ।
ਹੈ ਨਾ ਜੀਰੀ ਦਾ ਵੀ ਆ ਵਿੱਚ ਉੱਥੇ ਪਾ ਦਈਏ। ਮੈਂ ਇੱਕ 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 ਥੈਲਾ ਕੱਲੂ ਪਾਉਣਾ ਇੱਥੇ ਬੰਨਿਆ ਜਿਹੜਾ ਉਹ ਰਹਿੰਦਾ ਝੱਲੀਆਂ ਪਾਉਣੇ ਨੂੰ।
ਉਹੀ ਪੰਜ ਛੇ ਸੌ ਪਾਰ ਕਰਦਾ ਹੈਗਾ, ਛੇ ਸੌ ਪਾਰ ਕਰਦਾ ਹੈਗਾ।
ਹਾਂ
ਹਰ ਨਹੀਂ ਹੋ।
ਪੰਮੇ ਨੇ ਦਾ ਸਮਾਨ ਦੇਖ ਕੇ ਜਲੀ ਜਾਂਦਾ ਜਿਹੜਾ ਗੰਨੇ 'ਚ ਪੈਂਦਾ।
ਇਹ ਤਾਂ ਸਵਾਦ ਵੱਜ
ਤਾਂ ਫੋਨ ਕਰੀ ਫਿਰ ਹੁਣ ਤੇ ਬਾਅਦ
ਹਾਂ ਨਹੀਂ ਬਾਈ ਸੌਰੀ।
ਉਲਟੀ
ਮੈਂ ਤੈਨੂੰ ਦੱਸੂਗਾ ਵੀ ਕਿਹੜੀ ਸਪਰੇਅ ਕਰਨੀ ਆ।
ਕੌਣ ਰਿਕਾਰਡ ਕਹਿੰਦਾ ਬੰਬੇ ਚੜ ਲੈਣਾ ਹੁਣ
ਹੋ ਬਸ ਬਸ
ਉਹੀ ਕਿਹਾ ਵੀ ਫਿਰ ਤੈਨੂੰ ਦੱਸੂਗਾ।
ਓਏ ਇਹ ਜਿੰਨਾ ਮਰਜ਼ੀ ਲੜੀ ਜਾਵੇ, ਮੈਂ ਆਪੇ ਪਤੇ ਆ ਕੇ ਸਪਰੇਅ ਲੈ ਲੈਣੀ ਤੇ
ਭਾਈ ਪੰਮਾ
ਪਤਾ ਪਤਾ ਤਾਂ ਇਹਨੂੰ ਵੀ ਆ।
ਨੇਰੀ ਨੇਰੀ
ਹੂੰ
ਬੋਲੇ ਬੈਠ ਟਰੈਕਟਰ ਸੀਟ ਪਰ ਟਰੈਕਟਰ ਲੈ ਜਾ ਲੈ।
ਜੇ ਤੇਰਾ ਗੁੱਸਾ ਕਰਨਾ ਹੁੰਦਾ ਰੋਜ਼ ਤੇਰੇ ਸਿਰ ਪਟਾਈਆਂ ਹੋਵੇ ਸਾਲੀ ਤੇਰੇ ਗੱਲ।
ਹਾਂ ਚਲਾਨੇ ਆ।
ਹੂੰ ਚਲੋ ਜੀ ਠੀਕ ਆ ਬਾਈ, ਫਿਰ ਮਿਲਦੇ ਆ, ਸਤਿ ਸ੍ਰੀ ਅਕਾਲ ਜੀ।
ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਚੱਲੀਏ ਹੁਣ ਛੱਤੀ ਤੋਂ ਪਹਿਲਾਂ ਜਾ ਖੜ ਜਾ, ਚੱਕ ਕੇ ਦੇਖ ਵੀ ਚੱਕਦਾ ਲੈ, ਪਹਿਲਾਂ ਚੱਕ ਕੇ ਦੇਖ, ਉਹਨੇ ਤਾਰ ਨਹੀਂ ਪੈਣੇ ਆ।
ਚੱਕ ਕੇ ਤਾਂ ਦੇਖ।
ਜੇ ਤਾਂ ਨਾ ਮੈਂ ਕਿਹਾ ਬੋਲੇ ਖਿੱਚਣਾ ਉਹਨੂੰ
ਚਲੇ ਜਾ।
ਰੇਸ ਰੱਖ ਕੇ ਕਰੀ ਮੜਾ।
ਗਰਿੰਦਰ ਨੂੰ ਪਰਾਂ ਕਰੀ ਬਾਈ, ਫੜੀ ਮਾੜਾ ਜਿਹਾ ਮੁੰਡੇ ਨੂੰ।
ਤੌਲੇ ਮੈਂ ਦੇਖੂਗਾ ਬਾਈ ਇਹ ਤੌ ਰੇਸ ਚ
ਇਹਨੇ ਟਾਇਰ ਨਹੀਂ ਲਾਉਣੇ ਹੈਗੇ। ਓਏ ਪਰਾਂ ਹੋ ਜਾ,
ਕਾਹਦੇ ਨਹੀਂ ਲਾਉਣੇ ਲਿਆ ਯਾਰ ਇਹ ਸਾਰਾ ਲੋਕਾਂ ਦਾ ਕੀ ਹੋ ਰਿਹਾ।
ਸਾਲਾ ਚੱਕ ਲੈ ਗਿਆ।
ਫੋੜ ਹੈ, ਫੋੜ ਹੈ,
ਹੈਲੋ,
ਬੋਲੇ ਆ ਜਾ।
ਉਹ ਦੇਖੀ ਹੌਲੀ ਜਾਈ ਜੜਾਕੇ ਬੋਲਦੇ।
ਨਾ ਨਾ ਉਹ ਸੰਗਲ ਕਰਦਾ ਏ,
ਉਹ ਉੱਥੇ ਕਲੱਚ ਨਾ ਦੱਬ ਲਈ।
ਸੰਗਲ ਕਰਦਾ ਸੰਗਲ। ਲੈਫਟ ਨੂੰ ਕੋਈ ਪਰਵਾਹ ਨਹੀਂ,
ਉਹ ਉੱਥੇ ਬਾਈ ਟਰੈਕਟਰ ਨੇ ਮੂੰਹ ਚੱਕ ਲੈਣਾ, ਹੋਰ ਕੁਝ ਨਹੀਂ ਹੈਗਾ। ਉਹ ਸਾਲਾ ਟੋਆ ਦੂਏ ਲੋਟ ਆ।
ਨੀਵਾਂ ਕਰ ਲਓ ਨਾ, ਲੈਫਟ ਨੀਵੀਂ ਕਰ ਲਓ ਮੜੀ
ਉਹਨੇ ਦੇਖੀ ਉੱਥੇ ਜਾ ਕੇ ਬਾਪੂ ਨੇ ਦੱਬਣਾ ਵੀ, ਉਹ ਕਲੱਚ ਦੱਬ ਲੈਣਾ ਦੇਖਣੇ।
ਪੰਮੇ ਦਾ ਵੀ। ਜਾਂ ਮੈਂ ਬੋਰਡ ਜਾਂ ਮੈਂ ਬੋਰਡ ਲਿਆਂਦਾ ਤਾਂ ਤੂੜੀ ਢੋਣ ਲੱਗੇ ਵੇ ਆ, ਸੜਕ
ਇਹਨੇ ਰੇਤ ਘੱਟ ਕਰ ਲੈਂਦਾ ਇਹ। ਆਹ ਦੇਖ।
ਚੜ ਗਿਆ ਚੜ ਗਿਆ।
ਦੇ ਉੱਪਰ ਚੜਨ ਲੱਗੇ ਜੇ ਬਾਪੂ ਨੇ ਕਲੱਚ ਦੱਬ ਲਿਆ।
ਚਲੋ ਜੀ।